Rahul Gandhi making anti-India statements. Amit Shah raps Congress leader over reservation remark in U S. Gurpatwant Pannu ਔਰ ਰਾਹੁਲ ਗਾਂਧੀ ਦੇ ਵਿੱਚ ਅ, ਕੋਈ ਫਰਕ ਨਹੀਂ ਹੈ, ਕਿਉਂਕਿ ਰਾਹੁਲ ਗਾਂਧੀ ਨੇ ਸੌ ਫੀਸਦ ਦੀ ਸਪੋਰਟ ਦੇ ਦਿੱਤੀ ਹੈ ਰੈਫਰੈਂਡਮ ਦੀ ਡਿਮਾਂਡ ਨੂੰ। ਇਹੀ ਕਾਂਗਰਸ ਹੈ ਜਿਹਨੇ ਜਿਹੜਾ ਹੈ ਉਹ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਕਮਲਨਾਥ ਨੂੰ ਪੰਜਾਬ ਦਾ ਚਾਰਜ। ਇਹ ਉਸ ਜ਼ਮਾਨੇ ਦੀਆਂ ਗੱਲਾਂ ਕਰ ਰਿਹਾ ਜਦੋਂ ਇਹ ਖੁਦ ਕਾਂਗਰਸ ਦਾ ਸਿਟਿੰਗ ਐਮਪੀ ਸੀ। ਰਾਹੁਲ ਗਾਂਧੀ ਦੀ ਸਟੇਟਮੈਂਟ ਨੂੰ ਜਦੋਂ ਅਸੀਂ ਕਿਹਾ ਵੀ ਹੌਟ ਏਅਰ, ਮੂੰਹ ਚੋਂ ਕੱਢੀ ਗਰਮ ਹਵਾ ਹੈ, ਪਰ ਉਹਨੂੰ ਸੀਰੀਅਸਲੀ ਲੈ ਕੇ ਜੇ ਸੱਚਮੁੱਚ ਅਸੀਂ ਰੋਲ ਚੇਂਜ ਔਰ ਫਲਾਣੇ ਦੀ ਗੱਲ ਕਰਨ ਲੱਗ ਜਾਈਏ ਤੇ ਫਿਰ ਅਸੀਂ ਜਿਹੜਾ ਹੈ ਉਹ ਖਤਾ ਖਾਵਾਂਗੇ। ਸਿੱਖ ਇਸ਼ੂ ਨੂੰ ਜਿਨੋਸਾਈਡ, ਜੈਨੋਸਾਈਡ ਕਹਿ ਕੇ ਵੋਟਾਂ ਮੰਗਦੇ ਨੇ। ਇਹ ਹੁਣ ਇਹ ਕਹਿ ਕੇ ਜੀ ਤੁਹਾਡੇ ਤਾਂ ਕੜਾ, ਪੱਗ ਔਰ ਗੁਰਦੁਆਰੇ ਸੁਰੱਖਿਅਤ ਨਹੀਂ, ਵੀ ਸਾਨੂੰ ਉਹਨਾਂ ਨੇ ਸਿਆਸੀ ਫੁੱਟਬਾਲ ਬਣਾਇਆ ਹੋਇਆ। Sikhs around the negotiating table will not make the same mistake as in nineteen forty-seven.
Viewers, welcome back to program. So viewers, ਗੱਲਬਾਤ ਕਰਨ ਜਾ ਕੇ ਜਾ ਰਹੇ ਹਾਂ ਕਿ ਰਾਹੁਲ ਗਾਂਧੀ ਵੱਲੋਂ ਅਮਰੀਕਾ ਦੀ ਧਰਤੀ ਤੇ ਸਿੱਖਾਂ ਸੰਬੰਧੀ ਦਿੱਤੇ ਗਏ ਬਿਆਨ ਤੋਂ ਬਾਅਦ ਬੀਜੇਪੀ ਨੇ ਇੱਕ ਸਿਆਸੀ ਤੂਫਾਨ ਖੜਾ ਕਰ ਦਿੱਤਾ ਹੈ। ਸਿੱਖ ਜਥੇਬੰਦੀਆਂ ਨੇ ਵੀ ਇਸ ਤੇ ਆਪਣੇ ਰਿਐਕਸ਼ਨ ਦਿੱਤੇ ਹਨ ਔਰ ਅਸੀਂ ਸਮਝਦੇ ਹਾਂ ਕਿ ਪੈਂਤੀ ਮਿਲੀਅਨ ਸਿੱਖ ਕੌਮ ਨੂੰ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਨਾ ਕਿ ਰਾਹੁਲ ਗਾਂਧੀ ਵੱਲੋਂ ਮੂੰਹ ਚੋਂ ਕੱਢੀ ਗਈ ਗਰਮ ਹਵਾ ਤੇ ਵਕਤ ਜ਼ਾਇਆ ਕਰਨਾ ਚਾਹੀਦਾ ਹੈ। ਸੋ ਇਸ ਸੰਬੰਧੀ ਸਿੱਖ ਫੈਡਰੇਸ਼ਨ ਯੂਕੇ ਦਾ ਜਿਹੜਾ ਬਿਆਨ ਹੈ, ਬਿਲਕੁਲ ਢੁਕਵਾਂ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਦੇ ਸੱਚੋ ਸੱਚ ਪ੍ਰੋਗਰਾਮ 'ਚ ਸਾਡਾ ਲੀਡ ਸੈਗਮੈਂਟ ਰਾਹੁਲ ਗਾਂਧੀ ਦਾ ਅਮਰੀਕਾ ਦੌਰਾ, ਉਸ ਦੌਰਾਨ ਉਸ ਦਾ ਅੱਡ ਅੱਡ ਥਾਵਾਂ ਦੇ ਉੱਤੇ ਬਿਆਨਬਾਜ਼ੀਆਂ ਦਾ ਸਿਲਸਿਲਾ, ਉਸ ਦੇ ਖਾਸ ਤੌਰ ਤੇ ਵਾਸ਼ਿੰਗਟਨ ਦੇ ਵਿੱਚ ਹੈਰੰਡਨ ਵਾਲੇ ਇੰਡੀਅਨ ਕਮਿਊਨਿਟੀ ਇਕੱਠ ਦੇ ਵਿੱਚ, ਜਿੱਥੇ ਉਹਨੇ ਇੱਕ ਗੈਦਰਿੰਗ 'ਚ ਬੈਠੇ ਸਿੱਖ ਨੂੰ ਉਠਾ ਕੇ ਉਹਦਾ ਨਾਂ ਪੁੱਛਿਆ ਔਰ ਫਿਰ ਉਹਨੂੰ ਕਿਹਾ, ਬਾਕੀਆਂ ਨੂੰ ਐਡਰੈਸ ਕਰਦੇ ਕਿ ਭਾਈ ਇਹ ਇੰਨਾ ਵੱਡਾ ਖਤਰਾ ਹੈ ਜਿਹੜੀ ਆਰ ਐਸ ਐਸ ਦੀ ਆਈਡੀਓਲੋਜੀ ਕਿ ਜੇ ਇਹ ਹੋਏ ਤੇ ਈਵਨ ਇਹਨਾਂ ਦੀ ਪੱਗ, ਕੜਾ ਔਰ ਗੁਰਦੁਆਰੇ ਜਾਣਾ ਇਹ ਵੀ ਪੋਸੀਬਲ ਨਹੀਂ ਹੋਏਗਾ ਔਰ ਐਗਜ਼ਿਸਟੈਂਸ਼ੀਅਲ ਜਿਹੜੀ ਹੈ ਉਹ ਥ੍ਰੈਟ ਕਿ ਵੀ ਹੋਂਦ ਬਚੇਗੀ ਕਿ ਨਹੀਂ।
ਹੂੰ
ਉਹਨੇ ਕਿਹਾ ਫਿਰ ਬਾਕੀ ਧਰਮਾਂ ਨਾਲ ਵੀ ਇਵੇਂ ਹੀ ਹੈ।
ਹੂੰ
ਸੋ ਕਿਉਂਕਿ ਇਹ ਇੱਕ ਜਿਸ ਅੰਦਾਜ਼ 'ਚ ਕਿਹਾ ਗਿਆ ਇਹ ਸਾਰਾ ਜੁਮਲਾ ਸੀ, ਜ਼ਾਹਰ ਹੈ ਕਿ ਆਪਣਿਆਂ ਨੂੰ ਵੀ ਇਹ ਲੱਗਾ ਕਿ ਵੀ ਉਹਨੇ ਜਿਹੜਾ ਉਹ ਸਿੱਧੀ ਸਿੱਧੀ ਗੱਲ ਕੀਤੀ ਹੈ ਕਿ ਭਾਈ ਕਿਵੇਂ ਸਾਡੇ ਈਵਨ ਫਿਜ਼ੀਕਲ ਜਿਹੜੇ ਕਕਾਰ ਨੇ ਉਹ ਵੀ ਅੰਡਰ ਟਾਰਗੇਟ ਨੇ। ਔਰ ਇਸ ਨੂੰ ਬੀਜੇਪੀ ਔਰ ਹਿੰਦੂਤਵੀਆਂ ਨੇ ਪੂਰੀ ਸਪਿਨ ਦਿੱਤੀ ਕਿ ਭਾਈ ਇਹ ਦੇਖੋ ਐਂਟਾਈ ਨੈਸ਼ਨਲ ਗੱਲਾਂ, ਇਹ ਤਾਂ ਉੱਥੇ ਜਾ ਕੇ ਅਮਰੀਕਾ 'ਚ ਜਾ ਕੇ ਭਾਰਤ ਨੂੰ ਬਦਨਾਮ ਕਰ ਰਿਹਾ, ਭਾਰਤੀ ਲੋਕਤੰਤਰ ਨੂੰ ਬਦਨਾਮ ਕਰ ਰਿਹਾ ਔਰ ਇਹ ਸਾਰਾ।
ਹੂੰ
ਲੇਕਿਨ ਇਸ ਤੇ ਸਿੱਖ ਜਥੇਬੰਦੀਆਂ ਦੀ ਜਿਹੜੀ ਹੈ ਉਹ ਦਿਲਚਸਪ ਪ੍ਰਤੀਕਿਰਿਆਵਾਂ ਸੀ। ਇਸ ਨੂੰ ਸਿੱਖਸ ਫਾਰ ਜਸਟਿਸ ਨੇ ਫੌਰਨ ਆਪਣੀ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਭਾਈ ਰਾਹੁਲ ਗਾਂਧੀ ਦੇ ਇਸ ਬਿਆਨ ਨੇ ਖਾਲਿਸਤਾਨ ਦੇ ਰੈਫਰੈਂਡਮ ਨੂੰ ਨਿਆਂ ਸੰਗਤ ਬਣਾ ਦਿੱਤਾ, ਜਸਟੀਫਾਈ ਕਰ ਦਿੱਤਾ, ਕਿਉਂਕਿ ਇਸ ਚੋਂ ਇਹ ਜ਼ਾਹਰ ਹੈ ਕਿ ਵੀ ਸਿੱਖ ਉੱਥੇ ਮਹਿਫੂਜ਼ ਨਹੀਂ ਨੇ।
ਹੂੰ ਹੂੰ
ਇਹੀ ਕਾਰਨ ਹੈ ਕਿ ਸਿੱਖਾਂ ਦੀ ਹੋਂਦ ਨੂੰ ਖਤਰਾ ਹੈ, ਇਸ ਲਈ ਖਾਲਿਸਤਾਨ ਰੈਫਰੈਂਡਮ ਹੀ ਇਸ ਦਾ ਜਵਾਬ ਹੈ।
ਬਿਲਕੁਲ।
ਹਾਲਾਂਕਿ ਜਿਵੇਂ ਅਸੀਂ ਜ਼ਿਕਰ ਕੀਤਾ ਸੀ ਕਿ ਕਿਰਨਜੋਤ ਕੌਰ, ਮੈਂਬਰ ਸ਼੍ਰੋਮਣੀ ਕਮੇਟੀ, ਉਹਨੇ ਉਹਨੂੰ ਕਿਹਾ ਜੀ ਰਾਹੁਲ ਗਾਂਧੀ ਠੀਕ ਹੀ ਤਾਂ ਕਹਿ ਰਿਹਾ ਹੈ, ਨੀਟ ਪ੍ਰੀਖਿਆ ਦੇ ਵਿੱਚ ਕੜੇ ਲੁਹਾਏ ਗਏ, ਫਲਾਣੀ ਥਾਂ ਕਿਰਪਾਨ ਲੁਹਾਈ ਗਈ, ਜਾਂ ਦਿੱਲੀਓਂ ਅੰਮ੍ਰਿਤਸਰ ਜਿਹੜਾ ਏਅਰ ਜਿਹੜੇ ਜਹਾਜ਼ ਨੇ ਉਹਨਾਂ 'ਚ ਕਿਰਪਾਨ ਨਹੀਂ ਪਾਉਣ ਦਿੱਤੀ ਜਾਂਦੀ, ਜਦੋਂ ਕਿ ਬਾਹਰੋਂ ਆਉਣ ਵੇਲੇ ਉਹਨਾਂ ਦੇ ਕਿਰਪਾਨ ਪਾਈ ਹੁੰਦੀ ਹੈ।
ਹੂੰ
ਔਰ ਇਸੇ ਤਰ੍ਹਾਂ ਨਾਲ ਬਾਕੀ ਉਹਨਾਂ ਨੇ ਔਰ ਹੋਰਨਾਂ ਦੇ ਵੀ ਰਿਐਕਸ਼ਨ ਆਏ। ਔਰ ਇਸ ਦੇ ਉੱਤੇ ਇਹ ਦਿਲਚਸਪ ਹੁੰਦਾ ਹੈ ਭਾਰਤੀ ਮੀਡੀਆ ਨੂੰ ਜਦੋਂ ਤੁਸੀਂ ਖਾਸ ਤੌਰ ਤੇ ਦੇਖਦੇ ਹੋ ਕਿ ਵੀ ਉਹ ਕਿਵੇਂ ਕਿਸ ਗੱਲ ਨੂੰ ਕਿੰਨੀ ਸਪਿਨ ਦੇ ਦਿੰਦੇ ਨੇ।
ਹੂੰ
ਦਾ ਹਿੰਦੂ ਵਰਗਾ ਜਿਹੜਾ, ਜਿਹਨੂੰ ਮੈਂ ਰਿਲੇਟਿਵਲੀ ਉਹਨਾਂ ਦੇ ਉਸ ਸੈਟਅਪ ਦੇ ਵਿੱਚ ਇੱਕ ਨਿਊਟਰਲ ਅਖਬਾਰ ਗਿਣਦਾ, ਉਹਨਾਂ ਨੇ ਸਿੱਖਸ ਫਾਰ ਜਸਟਿਸ the statement ਨੂੰ ਪੂਰੀ ਉਹ ਸਪਿਨ ਦੇ ਕੇ ਕਿ ਭਾਈ ਜਿਹੜਾ ਹੈ ਉਹ ਸਿੱਖਸ ਫਾਰ ਜਸਟਿਸ ਨੇ ਰਾਹੁਲ ਗਾਂਧੀ ਦੇ ਸਟੈਂਡ ਨੂੰ ਐਂਡੋਰਸ ਕਰਤਾ।
ਹੂੰ
ਔਰ ਜਿਉਂ ਹੀ ਇਹ ਸਾਰਾ ਪਾਰਟ ਆਇਆ, ਅਸੀਂ ਦੇਖਦੇ ਹਾਂ ਕਿ ਵੀ ਇਹ ਇਸ ਦੇ ਵਿੱਚ ਅਮਿਤ ਸ਼ਾਹ ਤੋਂ ਲੈ ਕੇ ਦੂਸਰਿਆਂ ਨੇ ਵੀ ਆਪੋ ਆਪਣੇ ਰਿਐਕਸ਼ਨ ਦਿੱਤੇ। ਅਮਿਤ ਸ਼ਾਹ ਨੇ ਇਸ ਦੇ ਉੱਤੇ ਕਿਹਾ, Rahul Gandhi making anti India statements, Amit Shah raps Congress leader over reservation remark in U S. ਹੁਣ ਉਹਨੇ ਇੱਕ ਹੋਰ ਆਪਣੀ ਸਟੇਟਮੈਂਟ ਦੇ ਵਿੱਚ ਜਦੋਂ ਉਹਨੂੰ ਪੁੱਛਿਆ ਗਿਆ ਕਿ ਕੀ ਰਿਜ਼ਰਵੇਸ਼ਨ ਬਾਰੇ ਤੁਹਾਡਾ ਕੀ ਖਿਆਲ ਹੈ, ਉਹਨੇ ਕਿਹਾ ਵੀ ਜਦੋਂ ਤੱਕ ਸਭ ਦੇ ਨਾਲ ਫੇਅਰ ਟਰੀਟਮੈਂਟ ਨਹੀਂ ਹੁੰਦੀ, ਉਦੋਂ ਤੱਕ ਰਿਜ਼ਰਵੇਸ਼ਨ ਜਾਰੀ ਰਹਿਣੀ ਚਾਹੀਦੀ ਹੈ। ਸੋ ਇਹਨੂੰ ਉਹਨਾਂ ਨੇ ਅਗੇਨ ਪੁੱਠੀ ਸਪਿਨ ਦਿੱਤੀ ਕਿ ਜੀ ਦੇਖੋ, ਉਹ ਤਾਂ ਰਿਜ਼ਰਵੇਸ਼ਨ ਖਤਮ ਕਰਨ ਦੇ ਹੱਕ 'ਚ।
ਹੂੰ
ਈਵਨ ਉਹਨਾਂ ਦੀ ਦੁਮਛੱਲੀ ਮਾਇਆਵਤੀ, ਜਿਹਨੇ ਬੇੜਾ ਗਰਕ ਕੀਤਾ ਉਸ ਮੂਵਮੈਂਟ ਦਾ ਜਿਹੜੀ ਕਾਂਸ਼ੀ ਰਾਮ ਨੇ ਸ਼ੁਰੂ ਕੀਤੀ ਸੀ, ਜਿਹਦੇ 'ਚ ਉਹਨੇ ਕਿਹਾ ਸੀ ਕਿ ਬ੍ਰਾਹਮਣਵਾਦ ਹੀ ਸਭ ਪੁਆੜੇ ਦੀ ਜੜ੍ਹ, ਤੇ ਇਸ ਮਾਈ ਨੇ ਆਪਣੀ ਗਰੀਡ ਔਰ ਕਰਪਟ ਪ੍ਰੈਕਟਿਸਿਸ ਦੇ ਨਾਲ ਉਸ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਉਸ ਮੂਵਮੈਂਟ ਦਾ।
ਹੂੰ ਅੱਛਾ।
ਔਰ ਇਸ ਦੇ ਉੱਤੇ ਦਿਲਚਸਪ ਇਹ ਹੈ ਕਿ ਵੀ ਸਿੱਖਾਂ ਦੇ ਉੱਤੇ ਜਿਹੜਾ ਕੀਤਾ ਕਮੈਂਟ ਹੈ, ਉਸ ਦੇ ਉੱਤੇ ਬੀਜੇਪੀ ਦਾ ਜਿਹੜਾ ਸੋ ਕਾਲਡ ਸਿੱਖ ਸੈੱਲ ਹੈ, ਉਹਨਾਂ ਨੇ ਇਸ ਦੇ ਉੱਤੇ ਕਾਫੀ ਚੀਕ ਚਿਹਾੜਾ ਪਾਇਆ। ਔਰ ਇਸ ਦੇ ਉੱਤੇ ਈਵਨ ਪਹਿਲਾਂ ਜਿਹੜਾ ਬੁੱਚੜ ਬੇਅੰਤੇ ਦਾ ਪੋਤਾ ਰਵਨੀਤ ਬਿੱਟੂ, ਉਹਨੇ ਕਿਹਾ ਕਿ ਜੀ no difference between Pannun and Rahul Gandhi.
ਹੂੰ
ਕਿ ਗੁਰਪਤਵੰਤ ਪੰਨੂ ਔਰ ਰਾਹੁਲ ਗਾਂਧੀ ਦੇ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਰਾਹੁਲ ਗਾਂਧੀ ਨੇ ਸੌ ਫੀਸਦੀ ਸਪੋਰਟ ਦੇ ਦਿੱਤੀ ਹੈ ਰੈਫਰੈਂਡਮ ਦੀ ਡਿਮਾਂਡ ਨੂੰ। ਔਰ ਇਹ ਹੈ ਵੀ ਕਾਜ਼ੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾ ਲਓ, ਵੀ ਤੂੰ ਹਾਰਿਆ ਹੋਇਆ, ਲੋਕਾਂ ਦਾ ਨਕਾਰਿਆ ਹੋਇਆ, ਤੈਨੂੰ ਕੈਬਨਿਟ ਮਿਨਿਸਟਰ ਬਣਾ ਦਿੱਤਾ, ਇਸ ਤੋਂ ਵੱਡੀ ਹੋਰ ਜਮਹੂਰੀਅਤ ਦੀ ਜਿਹੜੀ ਹੈ ਬਦਹਾਲੀ ਕੀ ਹੋ ਸਕਦੀ ਹੈ? ਪਰ ਉਸ ਨੇ ਇਸ ਦੇ ਉੱਤੇ ਕਿਹਾ ਕਿ ਜੀ ਇਹ ਦੇਖੋ, ਇਹੀ ਕਾਂਗਰਸ ਹੈ ਜਿਹਨੇ ਜਿਹੜਾ ਹੈ ਉਹ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਕਮਲਨਾਥ ਨੂੰ ਪੰਜਾਬ ਦਾ ਚਾਰ। ਇਹ ਉਸ ਜ਼ਮਾਨੇ ਦੀਆਂ ਗੱਲਾਂ ਕਰ ਰਿਹਾ ਜਦੋਂ ਇਹ ਖੁਦ ਕਾਂਗਰਸ ਦਾ ਸਿਟਿੰਗ ਐਮਪੀ ਸੀ। ਔਰ ਲੇਕਿਨ ਜਦੋਂ ਤੁਸੀਂ ਬੇਸ਼ਰਮਾਂ ਦੇ ਉੱਤੇ ਕਿਹੜਾ ਉਹ ਜਿਹੜੇ ਬੱਕਰੇ ਜ਼ਿਬਾ ਕੀਤੇ ਜਾਂਦੇ ਨੇ, ਉਹਨਾਂ ਦੇ ਉੱਤੇ ਤਾਂ ਮੋਹਰ ਲੱਗਦੀ ਹੈ, ਇਹ ਵੈਟਨੇਰੀਅਨ ਆ ਕੇ ਉਹਨੂੰ ਦੇਖਦਾ ਵੀ ਇਹ ਠੀਕ ਹੈ। ਤੇ ਬੇਸ਼ਰਮਾਂ ਦੀ ਜੇ ਕੋਈ ਮੋਹਰ ਹੁੰਦੀ ਤਾਂ ਇਹਦਾ ਰਵਨੀਤ ਬਿੱਟੂ ਦਾ ਜਿਹੜਾ ਉਹ ਸਾਰਾ ਵਜੂਦ ਹੀ ਉਹ ਬੇਸ਼ਰਮੀ ਦੀ ਦੀਆਂ ਮੋਹਰਾਂ ਦੇ ਨਾਲ ਭਰਿਆ ਹੁੰਦਾ। ਹੁਣ ਉਹਨੇ ਆਪਣਾ ਕੰਮ ਕੀਤਾ। ਹੁਣ ਜਿਹੜਾ ਇਹਨਾਂ ਦਾ ਆਰਪੀ ਸਿੰਘ ਨਾਂ ਦਾ ਇੱਕ ਦੁਮਛੱਲਾ ਹੈ, ਜਿਹਨੂੰ ਸਪੋਕਸਮੈਨ ਬਣਾਇਆ ਹੋਇਆ ਬੀਜੇਪੀ ਨੇ ਔਰ ਰਾਸ਼ਟਰੀ ਸਿੱਖ ਸੰਗਤ ਨਾਲ ਵੀ ਕਦੇ ਜੁੜੇ ਹੋਣ ਦੀ ਗੱਲ ਕੀਤੀ, ਉਸ ਨੇ ਜਿਹੜਾ ਇਹਨਾਂ ਨੇ ਪੂਰਾ ਇੱਕ ਜਿਹੜਾ ਪ੍ਰੋਟੈਸਟ ਕਰਵਾਇਆ ਉੱਥੇ ਦਿੱਲੀ 'ਚ, ਪੱਗਾਂ ਵਾਲੇ ਜਿਹੜੇ ਕਿਰਾਏ ਤੇ ਲੈ ਕੇ ਜਾਂਦੇ ਨੇ, ਉਹ ਅੱਗੇ ਅੱਗੇ ਹੋ ਰਹੇ ਨੇ ਕਿ ਜੀ ਅਸੀਂ ਫਲਾਣਾ ਤੇ ਢਿਮਕਾ। ਔਰ ਇਹ ਜਿਹੜਾ ਸਿੱਖ ਸੈੱਲ ਹੈ ਬੀਜੇਪੀ ਦਾ, ਉਹਨਾਂ ਨੇ ਰਾਹੁਲ ਤੋਂ ਦੇ ਡਿਮਾਂਡਡ ਅਪੋਲੋਜੀ ਕਿ ਵੀ ਉਹ ਜਿਹੜਾ ਅਪੋਲੋਜੀ ਕਰੇ। ਹੁਣ ਹਾਲਾਤ ਇਹ ਨੇ ਵੀ ਇੱਕ ਪਾਸੇ ਇਹ ਦੁਮਛੱਲਾ ਤਬਕਾ ਹੈ, ਦੂਜੇ ਪਾਸੇ ਉਹ ਇਕਬਾਲ ਸਿੰਘ ਲਾਲਪੁਰਾ ਨਾਂ ਦਾ ਜਿਹੜਾ ਇੱਕ ਹੋਰ ਦੁਮਛੱਲਾ, ਜਿਹਨੂੰ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਬਣਾਇਆ ਹੋਇਆ, ਉਹਨੇ ਕੱਲ੍ਹ ਹੀ ਬਿਆਨ ਦਿੱਤਾ, ਕੱਲ੍ਹ ਕੇ ਪਰਸੋਂ, ਕਿ ਜੀ ਗੁਰੂ ਨਾਨਕ ਤੇ ਵਿਸ਼ਨੂੰ ਦਾ ਅਵਤਾਰ ਸੀ। ਹੁਣ ਤੁਸੀਂ ਇਹਨਾਂ ਸਾਰਿਆਂ ਦਾ ਹਾਲ ਦੇਖੋ ਕਿ ਵੀ ਇੱਕ ਪਾਸੇ ਉਹ ਵਿਦਇਨ ਜਿਹੜਾ ਉਹਨੂੰ ਆਪਣੇ ਆਪ 'ਚ ਜਜ਼ਬ ਕਰਨ ਲੱਗੇ ਹੋਏ ਨੇ, ਦੂਸਰੇ ਪਾਸੇ ਪੋਲੀਟੀਕਲੀ ਉਹਨਾਂ ਨੂੰ ਇਹ ਲੱਗਦਾ ਕਿ ਵੀ ਇਹਦੇ ਨਾਲ ਜਿਹੜਾ ਉਹ ਹੁਣ ਤੁਸੀਂ ਕੁੱਟ ਸਕਦੇ ਹੋ ਕਾਂਗਰਸ ਨੂੰ ਕਿ ਲਓ ਜੀ ਲਓ, ਇਹਨੇ ਰਾਹੁਲ ਗਾਂਧੀ ਨੇ ਜਿਹੜਾ ਉਹ ਐਗਜ਼ਿਸਟੈਂਸ਼ੀਅਲ ਥ੍ਰੈਟ ਦੀ ਗੱਲ ਕਰਕੇ ਖਾਲਿਸਤਾਨ ਦੇ ਮੁੱਦੇ ਨੂੰ ਉਭਾਰ ਦਿੱਤਾ, ਜਿਹੜਾ ਅਮਿਤ ਸ਼ਾਹ ਨੇ ਕਿਹਾ ਬਾਹਰ ਜਾ ਕੇ ਐਂਟੀ ਨੈਸ਼ਨਲ ਪ੍ਰੋਪੇਗੈਂਡਾ ਕਰ ਰਿਹਾ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਬੇਸ਼ੱਕ ਅਸੀਂ ਵੀ ਡਿਸਕਸ ਕਰ ਰਹੇ ਹਾਂ, ਔਰ ਸਾਡੇ ਇੱਕ ਵਿਊਅਰ ਨੇ ਕੱਲ੍ਹ ਦੇ ਸੈਗਮੈਂਟ ਤੋਂ ਬਾਅਦ ਥੱਲੇ ਇੱਕ ਬੜਾ ਖੂਬਸੂਰਤ ਕਮੈਂਟ ਲਿਖਿਆ ਸੀ, ਕਿਹਾ ਸੀ ਵੀ ਇਹ ਦੋਨੋਂ ਹੀ ਈਵਲ ਨੇ, ਕਾਂਗਰਸ ਬੀਜੇਪੀ ਏ ਬੀ ਟੀਮਾਂ ਨੇ, ਇਹਨਾਂ ਦੇ ਉੱਤੇ ਵਕਤ ਵੀ ਨਾ ਜ਼ਾਇਆ ਕਰੀਏ। ਤੇ ਇੱਕ ਨੇ ਥੱਲੇ ਸਾਡੇ ਲਿਖਿਆ ਕਿ ਇਹ ਤਾਂ ਸੱਪ ਨੂੰ ਸੱਪ ਲੜਿਆ। ਗੱਲ ਤਾਂ ਠੀਕ ਹੈ। ਮੈਂ ਉਹ ਗ੍ਰਾਸ ਸਨੇਕ ਔਰ ਕੋਬਰਾ ਸਨੇਕ ਦੀ ਗੱਲ ਕੀਤੀ ਸੀ ਕਿ ਇੱਕ ਖੜੱਪਾ ਜਿਹੜਾ ਖੜਪਾ ਹੈ ਸੱਪ ਤੇ ਇੱਕ ਘਾਹ ਦਾ ਸੱਪ ਹੈ। ਮੈਂ ਕਿਹਾ ਸੀ ਫਰਕ ਇੰਨਾ ਹੀ ਹੈ, ਜਿਹੜਾ ਤੁਹਾਨੂੰ ਕੋਈ ਪੋਲਾਈਟ ਬੋਲਦਾ ਵੀ ਨਜ਼ਰ ਆਉਂਦਾ ਹੈ, ਉਹਦੇ ਅੰਦਰ ਹਿੰਦੂਤਵਾ ਲੁਕਿਆ ਹੈ।
ਹੂੰ
ਉਹਨੇ ਕਿਹਾ ਜੀ ਬਸ ਫਰਕ ਇੰਨਾ ਕਿ ਸੱਪ ਨੂੰ ਸੱਪ ਲੜ ਰਿਹਾ। ਪਰ ਇਸ ਗੱਲ ਦਾ ਵੀ ਧਿਆਨ ਰਹੇ ਵੀ ਜਦੋਂ ਇਹ ਵੀ ਪੰਜਾਬੀ ਵਾਲੇ ਕਹਿੰਦੇ ਨੇ ਵੀ ਸੱਪ ਨੂੰ ਸੱਪ ਲੜੇ, ਵਿਸ ਕਿਸ ਨੂੰ ਚੜੇ।
Yeah.
ਸੋ ਮਤਲਬ ਇਹ ਹੈ ਕਿ ਵੀ ਉਸ ਚੋਂ ਕਿਸੇ ਨੂੰ ਜ਼ਹਿਰ, ਇਹ ਐਵੇਂ ਜਿਹੜੀ ਹੈ ਉਹ ਤੁਹਾਡੀ ਸੱਪਾਂ ਨੂੰ ਤੁਸੀਂ ਲੜਦੇ ਦੇਖੋ ਜਾਂ ਇਵਨ ਸੱਪ ਜਾਂ ਨਿਓਲੇ ਦੀ ਲੜਾਈ ਵੀ ਦੇਖੋ, ਅਮਿਊਜ਼ਮੈਂਟ ਤਾਂ ਹੁੰਦੀ ਹੈ।
ਹੂੰ ਹੂੰ
ਤੁਸੀਂ ਰਾਹੁਲ ਗਾਂਧੀ ਦੀ ਸਟੇਟਮੈਂਟ ਨੂੰ ਜਦੋਂ ਅਸੀਂ ਕਿਹਾ ਵੀ ਹਾਟ ਏਅਰ, ਮੂੰਹ ਚੋਂ ਕੱਢੀ ਗਰਮ ਹਵਾ ਹੈ, ਪਰ ਉਹਨੂੰ ਸੀਰੀਅਸਲੀ ਲੈ ਕੇ ਜੇ ਸੱਚਮੁੱਚ ਅਸੀਂ ਰੋਲ ਚੇਂਜ ਔਰ ਫਲਾਣੇ ਦੀ ਗੱਲ ਕਰਨ ਲੱਗ ਜਾਈਏ ਤੇ ਫਿਰ ਅਸੀਂ ਜਿਹੜਾ ਉਹ ਖਤਾ ਖਾਵਾਂਗੇ।
ਹੂੰ ਅੱਛਾ।
ਔਰ ਇਸ ਦੇ ਉੱਤੇ ਸਿੱਖ ਫੈਡਰੇਸ਼ਨ ਯੂਕੇ ਦੀ ਸਟੇਟਮੈਂਟ ਕਾਫੀ ਪ੍ਰਭਾਵਸ਼ਾਲੀ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਿਆਸੀ ਤੂਫਾਨ ਖੜਾ ਕੀਤਾ ਗਿਆ ਰਾਹੁਲ ਗਾਂਧੀ ਦੇ ਕਮੈਂਟਸ ਨੂੰ ਲੈ ਕੇ ਅਮਰੀਕਾ 'ਚ, ਇਸ ਗੱਲ ਨੇ ਇਸ ਦੇ ਉੱਤੇ ਤਾਂ ਚਾਨਣਾ ਪਾਇਆ ਕਿ ਸਿੱਖਾਂ ਨੂੰ ਸਿੱਖ ਹੋਮਲੈਂਡ ਰੀਐਸਟੈਬਲਿਸ਼ ਕਰਨ ਦੇ ਲਈ ਇਸ ਵੇਲੇ ਜਿਹੜੀਆਂ ਗਲੋਬਲ ਪਾਵਰਸ ਨੇ ਉਹਨਾਂ ਦੀ ਮਦਦ ਲੈਣੀ ਚਾਹੀਦੀ ਹੈ।
ਹੂੰ
ਰੀਐਸਟੈਬਲਿਸ਼ ਬਹੁਤ ਖੂਬਸੂਰਤ ਸ਼ਬਦ ਹੈ, ਕਿਉਂਕਿ ਆਲਰੇਡੀ ਅਸੀਂ ਅਠਾਰਾਂ ਸੌ ਉਣੰਜਾ ਤੱਕ, ਇੱਕ ਸੌ ਪਝੱਤਰ ਸਾਲ ਪਹਿਲਾਂ ਤੱਕ ਪਾਤਸ਼ਾਹਤ ਮਾਣੀ ਹੋਈ ਹੈ।
ਅੱਛਾ। ਬਿਲਕੁਲ।
ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਵੀ ਇਹ ਐਵੇਂ ਪੋਲੀਟੀਕਲ ਸਟਾਰਮ ਖੜਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਵੈਦਰ, ਉਹਨਾਂ ਨੇ ਪਹਿਲਾਂ ਤਾਂ ਉਹਨੂੰ ਕੋਟ ਕੀਤਾ ਵੀ ਰਾਹੁਲ ਨੇ ਕੀ ਕਿਹਾ, ਜਿਹੜਾ ਅਸੀਂ ਆਲਰੇਡੀ ਬਿਆਨ ਦਿੱਤਾ।
ਹੂੰ
ਫਿਰ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਸਿੱਖਾਂ ਦੇ ਨਾਲ ਜੋ ਸਲੂਕ ਹੋ ਰਿਹਾ ਭਾਰਤ ਦੇ ਵਿੱਚ, ਇਹ ਬੜਾ ਸੰਵੇਦਨਸ਼ੀਲ ਵਿਸ਼ਾ ਹੈ ਔਰ ਜੋ ਕੁਝ ਰਾਹੁਲ ਗਾਂਧੀ ਨੇ ਕਿਹਾ, his speech has opened up a can of worms for politicians in India, ਕਿ ਭਾਰਤ ਦੇ ਸਿਆਸਤਦਾਨਾਂ ਲਈ ਇਵੇਂ ਹੀ ਹੈ ਜਿਵੇਂ ਡੱਬੇ ਚੋਂ ਬਿੱਛੂ ਸਾਰੇ ਕੱਢ ਬਾਹਰ ਕੱਢਤੇ ਨੇ, ਕੋਈ ਬਿੱਛੂ ਇੱਧਰ ਨੂੰ ਦੌੜ ਰਿਹਾ, ਕੋਈ ਇੱਧਰ ਨੂੰ ਦੌੜ ਰਿਹਾ ਔਰ ਸਾਰੇ ਜਿਹੜੇ ਨੇ ਉਹ ਆਪੋ ਆਪਣੇ ਐਕਸ਼ਨ ਰਿਐਕਸ਼ਨ ਦੇ ਰਹੇ ਨੇ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਕਿ ਵੀ ਦੇਖੋ, ਇਹ ਸਾਡਾ ਇਹ ਜਿਹੜਾ ਵਰ੍ਹਾ ਚੱਲ ਰਿਹਾ, ਚਾਲੀਵੀਂ ਐਨੀਵਰਸਰੀ ਹੈ ਘੱਲੂਘਾਰਾ ਚੁਰਾਸੀ ਦੀ, ਦੁਖਦਾਈ ਐਨੀਵਰਸਰੀ, ਔਰ ਇਸ ਪੀਰੀਅਡ ਦੇ ਵਿੱਚ ਇਸ ਨੂੰ ਕਰਵਾਉਣ ਦੇ ਵਿੱਚ ਕਾਂਗਰਸ ਦਾ ਵੱਡਾ ਰੋਲ ਸੀ, ਜੋ ਜੂਨ ਚੁਰਾਸੀ, ਨਵੰਬਰ ਚੁਰਾਸੀ ਦੋਨਾਂ ਦੀ ਇਹ ਚਾਲੀ ਸਾਲ ਹੋ ਗਏ ਨੇ।
ਹੂੰ
ਕਿ ਵੀ ਇਹ ਜਿਹੜਾ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੇ ਰਾਹੁਲ ਗਾਂਧੀ ਨੇ ਜਿਹੜੇ ਲਫ਼ਜ਼ ਚੁਣੇ ਜਾਂ ਟੈਕਟਿਕ ਦੇ ਢੰਗ ਦੇ ਨਾਲ ਉਹਨੇ ਜਿਹੜੀ ਵੀ ਗੱਲ ਕੀਤੀ, ਇਹ ਜਿਹੜਾ ਉਹ ਬੈਕਫਾਇਰ ਹੋਇਆ, ਬੀਜੇਪੀ ਵੱਲੋਂ ਕੀਤਾ ਗਿਆ, ਅਦਰਵਾਈਜ਼ ਹੈ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਔਰ ਭਾਈ ਅਮਰੀਕ ਸਿੰਘ ਜਿਹੜੇ ਸਿੱਖ ਫੈਡਰੇਸ਼ਨ ਦੀ ਚੇਅਰ ਨੇ, ਉਹਨਾਂ ਦੀ ਐਗਜ਼ੈਕਟ ਕੋਟ ਹੈ ਕਿ ਵੀ ਕਾਂਗਰਸ ਔਰ ਬੀਜੇਪੀ ਨੇ ਸਿੱਖਾਂ ਨੂੰ ਜੋ ਸੰਤਾਲੀ ਤੋਂ ਬਾਅਦ ਜਿਵੇਂ ਉਹਨਾਂ ਦੇ ਨਾਲ ਸਲੂਕ ਕੀਤਾ ਪਿਛਲੇ ਚਾਲੀ ਸਾਲਾਂ 'ਚ ਖਾਸ ਤੌਰ ਤੇ, ਇਹਨਾਂ ਨੇ ਸਿੱਖਾਂ ਨੂੰ they have made it as a political football for their own ends, ਕਿ ਵੀ ਉਹ ਸਿੱਖ ਇਸ਼ੂ ਨੂੰ ਜਿਨੋਸਾਈਡ ਜੈਨੋਸਾਈਡ ਕਹਿ ਕੇ ਵੋਟਾਂ ਮੰਗਦੇ ਨੇ, ਇਹ ਹੁਣ ਇਹ ਕਹਿ ਕੇ ਜੀ ਤੁਹਾਡੇ ਤਾਂ ਕੜਾ, ਪੱਗ ਔਰ ਗੁਰਦੁਆਰੇ ਸੁਰੱਖਿਅਤ ਨੇ, ਵੀ ਸਾਨੂੰ ਉਹਨਾਂ ਨੇ ਸਿਆਸੀ ਫੁੱਟਬਾਲ ਬਣਾਇਆ ਹੋਇਆ।
ਹੂੰ ਹੂੰ
ਔਰ ਇਹ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਉੱਨੀ ਸੌ ਚੁਰਾਸੀ ਦੇ ਸਾਡੇ ਜ਼ਖਮ ਵੀ ਰਿਸਣ ਲੱਗੇ ਨੇ, ਜੋ ਆ ਕਮੈਂਟ ਸਾਹਮਣੇ ਆਇਆ। ਔਰ ਇਹ ਸਾਰੇ ਚੋਂ ਜਿਹੜਾ ਜਿਵੇਂ ਹਰਦੀਪ ਸਿੰਘ ਪੁਰੀ ਨੂੰ ਉਹਨਾਂ ਨੇ ਯੂਜ਼ ਕੀਤਾ ਬੀਜੇਪੀ ਨੇ ਕਹਿਣ ਲਈ ਕਿ ਜੀ ਇਹ ਤਾਂ ਜਿਹੜੇ ਆ ਉਹ ਜਿੰਨੇ ਸਿੱਖ ਹੁਣ ਸੇਫ ਮਹਿਸੂਸ ਕਰਦੇ ਨੇ, ਓਨੇ ਤਾਂ ਕਦੇ ਵੀ ਨਹੀਂ ਹੋਏ, ਸਿੱਖ ਤਾਂ ਬਹੁਤ ਖੁਸ਼ ਨੇ ਬੀਜੇਪੀ ਦੇ ਰਾਜ। ਇਹਦੇ 'ਚ ਜਿਹੜਾ ਫੋਕਸ ਹੈ ਸਿੱਖ ਫੈਡਰੇਸ਼ਨ ਦਾ, ਉਹਨਾਂ ਨੇ ਕਿਹਾ, "However, the real issue is Sikhs around the negotiation table in nineteen forty-seven mistakenly chose not to accept a separate homeland offered by the British government." ਕਿ ਵੀ ਅਸਲੀ ਗੱਲ ਇਹ ਹੈ ਕਿ ਉੱਨੀ ਸੌ ਸੰਤਾਲੀ ਚ ਜਦੋਂ ਕਿ ਟ੍ਰਾਂਸਫਰ ਆਫ ਪਾਵਰ ਹੋ ਰਹੀ ਸੀ, ਸਿੱਖ ਲੀਡਰਸ਼ਿਪ ਨੇ ਸਿੱਖ ਹੋਮਲੈਂਡ ਦੀ ਚੋਇਸ ਜਿਹੜੀ ਬ੍ਰਿਟਿਸ਼ਰਸ ਵੱਲੋਂ ਸੀ, ਉਸ ਨੂੰ ਨਹੀਂ ਚੁਣਿਆ।
ਜੀ
The Sikhs were tricked by the promises made by Indian Congress leaders, on which they quickly uh, reneged after nineteen forty-seven. Renegade.
ਹੂੰ
ਕਿ ਬਈ ਸਿੱਖਾਂ ਨੂੰ ਟ੍ਰਿਕ ਕੀਤਾ, ਸਿੱਖ ਫਸ ਗਏ। ਸੰਤਾਲੀ ਤੋਂ ਬਾਅਦ ਨਹਿਰੂ ਨੇ ਕਹਿਤਾ, "Circumstances have now changed, तब बात और थी, अब बात और है।"
change ਅੱਬਾ
ਪਟੇਲ ਨੇ ਕਿਹਾ, "The Sikhs have missed the bus," ਕਿ ਤੁਸੀਂ ਹੁਣ ਬੱਸ ਖੁੰਝਾ ਲਈ, ਹੁਣ ਪੈਦਲ ਮਾਰਚ ਕਰੋ, ਰੋਡ ਤੇ ਜਾਓ, ਆਪਣੇ ਪਿੰਡ ਤੁਰਦੇ ਜਾਓ ਰਾਤ ਹਨੇਰੇ 'ਚ, ਡਾਕੂ ਵੀ ਪੈਣਗੇ ਤੁਹਾਨੂੰ ਰਾਹ 'ਚ।
ਹੂੰ ਜੀ ਹੂੰ
ਫਿਰ ਉਹਨਾਂ ਨੇ ਕਿਹਾ ਕਿ Sikhs have thereafter never accepted the discriminatory Indian Constitution, ਵੀ ਅਸੀਂ ਤਾਂ ਸਾਈਨ ਹੀ ਨਹੀਂ ਕੀਤੇ ਹੋਏ ਇਹਨਾਂ ਦੇ ਸੰਵਿਧਾਨ ਤੇ, ਜਿੱਥੇ ਪੱਚੀ ਆਰਟੀਕਲ ਜਿਹੜਾ ਉਹ ਸਾਨੂੰ ਜੈਨਾਂ ਬੋਧੀਆਂ ਦੇ ਨਾਲ ਹਿੰਦੂ ਬਣਾਉਂਦਾ।
ਹੂੰ
ਹੁਣ ਉਹਨਾਂ ਨੇ ਕਿਹਾ ਕਿ ਵੀ neither the Congress or B J P have corrected this universal demand by Sikhs, ਕਿ ਜਦੋਂ ਪ੍ਰੀ ਉੱਨੀ ਸੌ ਚੁਰਾਸੀ ਹੀ ਸਿੱਖਾਂ ਦੀ ਮੰਗ ਸੀ ਕਿ ਜੀ ਇਹਨੂੰ ਬਦਲੋ, ਨਾ ਕਾਂਗਰਸ ਨੇ ਮੰਨੀ, ਨਾ ਬੀਜੇਪੀ ਨੇ ਮੰਨੀ।
ਜੀ
ਇਹ ਵਨਸ, ਇਹ ਸਭ ਤੋਂ ਇੰਪੋਰਟੈਂਟ ਇਸ ਦਾ ਜੁਮਲਾ ਹੈ, a once in a lifetime opportunity now exists for the re-establishment of a Sikh homeland with the support of global powers, ਕਿ ਉਹ ਅਸੀਂ ਬੱਸ ਮਿਸ ਕੀਤੀ, ਪਟੇਲ ਨੇ ਠੀਕ ਕਿਹਾ, ਪਰ ਹੁਣ ਸੱਤਰ ਸਾਲ ਬਾਅਦ, ਜਿਹੜਾ ਸਤੱਤਰ ਸਾਲ ਬਾਅਦ ਸਾਡੇ ਕੋਲ ਵਨਸ ਇਨ ਅ ਲਾਈਫ ਟਾਈਮ, ਕਿ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੁਣ ਆਲਰੇਡੀ ਇੱਕ ਵੱਡਾ ਵਕਤ ਬੀਤ ਗਿਆ, ਇੱਕ ਵਕਤ ਆਇਆ ਜਦੋਂ ਕਿ ਅਸੀਂ ਸਿੱਖ ਹੋਮਲੈਂਡ ਨੂੰ ਰੀਐਸਟੈਬਲਿਸ਼ ਕਰ ਸਕਦੇ ਹਾਂ।
ਹੂੰ ਹੂੰ
Sikhs around the negotiating table will not the same mistake will not make the same mistake as in nineteen forty-seven, ਕਿ ਭਾਈ ਅਸੀਂ ਉਹ ਗਲਤੀ ਮੁੜ ਕੇ ਨਹੀਂ ਦੁਹਰਾਵਾਂਗੇ। ਔਰ ਫਿਰ ਉਹਨਾਂ ਨੇ ਨੈਸ਼ਨਲ ਸਿੱਖ ਕਨਵੈਨਸ਼ਨ, ਜਿਸ ਦੀ ਐਡ ਵੀ ਸਾਡੇ ਚੱਲ ਰਹੀ ਹੈ, ਪੰਦਰਾਂ ਸਤੰਬਰ ਨੂੰ ਇਹ ਹੋ ਰਹੀ ਹੈ, ਗੁਰੂ ਨਾਨਕ ਗੁਰਦੁਆਰਾ, ਸੈਡਲੀ ਸਟਰੀਟ, ਵੋਲਵਰਹੈਂਪਟਨ, ਉਸ ਦੇ ਵਿੱਚ ਫੋਰਟੀਅਥ ਐਨੀਵਰਸਰੀ ਨੂੰ ਯਾਦ ਕਰਦੇ ਹਾਂ, ਜਿਹਦੇ ਚ ਉਹਨਾਂ ਨੇ ਕਿਹਾ ਕਿ ਵਰਲਡ ਨੋਨ ਸਿੱਖ ਸਪੀਕਰਸ ਜਿਹੜੇ ਨੇ ਉਹ ਹੋਣਗੇ।
ਅੱਛਾ। ਹੂੰ
ਔਰ ਉਸ ਦੇ ਵਿੱਚ ਜਿਹੜਾ ਅਸੀਂ ਕਾਲ ਵੀ ਦਿੰਦੇ ਹਾਂ ਜਿਹੜੇ ਵੀ ਯੂਕੇ 'ਚ ਜਿੱਥੋਂ ਜਿੱਥੋਂ ਵੀ, ਕਿਉਂਕਿ ਇਸ 'ਚ ਇਹ ਕਾਫੀ ਵੱਡਾ ਇਕੱਠ ਹੋਏਗਾ, ਕਿ ਉਸ 'ਚ ਸ਼ਮੂਲੀਅਤ ਹੋਏ। ਬਾਕੀ ਫਿਲ ਇਨ ਦਾ ਬਲੈਂਕ ਤੇ ਅਸੀਂ ਫਿਰ ਗੱਲ ਕਰਦੇ ਹਾਂ।
ਬਿਲਕੁਲ ਗੱਲਬਾਤ ਕਰਾਂਗੇ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.